ਔੜ ਦੇ ਵਿੱਚ ਖੜੇ ਆ। ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ, ਦਿਨ ਸ਼ਨੀਵਾਰ, ਅੱਜ ਤਰੀਕ ਵੀਹ ਹੈਗੀ ਆ। ਰਾਜਾ ਸਾਹਿਬ ਜੀ ਨੂੰ ਸਮਰਪਿਤ ਸਰਾਧ ਜਿਹੜਾ ਆ ਕਰਵਾਇਆ ਜਾ ਰਿਹਾ ਹੈ ਕਸਬਾ ਔੜ ਵਿੱਚ ਤੇ ਹਵਨ ਉਪਰੰਤ ਜਿਹੜਾ ਅਟੁੱਟ ਲੰਗਰ ਵਰਤਾਇਆ ਜਾਏਗਾ। ਔਰ ਹਵਨ ਹੋ ਰਿਹਾ ਆ, ਤੁਸੀਂ ਇਸ ਦੀਆਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ।
ਲਿਆਓ, ਮੈਂ ਵੀ।
ਔਰ ਕਸਬਾ ਔੜ
ਲਿਆਓ।
ਜੋ ਇੱਥੇ ਵੀ ਧੰਨ ਧੰਨ ਰਾਜਾ ਸਾਹਿਬ ਜੀ ਦਾ ਸਥਾਨ ਬਣਾਇਆ ਹੋਇਆ ਹੈ
ਲਿਆਓ ਬਾਬੂ, ਤੇਰੇ ਹੱਥ ਲੰਬੇ ਕਰ।
ਔਰ ਇੱਥੇ ਅਕਸਰ ਹੀ ਪ੍ਰੋਗਰਾਮ ਜਿਹੜੇ ਆ ਉਹ ਕੀਤੇ ਜਾਂਦੇ ਨੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ।
ਅਜੇ ਤਿਲਕ ਲੈ ਲਿਓ। ਨਹੀਂ ਬਾਂਦਰ ਜੀ, ਲਓ। ਰਾਜਾ ਸਾਹਿਬ ਜੀ ਦਾ ਧਿਆਨ ਕੀਜੀਏ, ਜਹਾਂ ਦੇ ਸਥਾਨ। ਲਓ, ਰਾਜਾ ਸਾਹਿਬ ਜੀ ਦਾ ਧਿਆਨ।
ਔਰ ਇਸ ਸਥਾਨ ਤੇ ਅਕਸਰ ਹੀ ਜਿਹੜੇ ਆ ਪ੍ਰੋਗਰਾਮ ਕਰਵਾਏ ਜਾਂਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਜਿਹੜੀ ਆ ਹਰ ਰਿਪੋਰਟ, ਹਰ ਖਬਰ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ।
ਰਾਜਾ ਸਾਹਿਬ ਜੀ ਦਾ ਧਿਆਨ ਕੀਜੀਏ, ਉਹਨਾਂ ਦੀ ਕਿਰਪਾ ਬਣੀ ਰਹੇ। ਸਰਵੇ ਭਵ ਚਹੇ ਕ੍ਰਿਸ਼ਨਾय ਐਤਾਨੀ ਧਿਆਨਾਰਥੇ ਸੈਤਾਨੀ ਰਾਏ ਸਾਹਿਬ ਜੀ ਦੇਵੇਭ्यो ਐਤਾਨੀ ਧਿਆਨਾਰਥੇ ਆਸਨਾਰਥੇ ਅਰਘ्यं ਸਮਰਪयामि। ਰਾਏ ਸਾਹਿਬ ਜੀ ਦਾ ਧਿਆਨ ਕਰਕੇ ਜਲ ਅਰਪਣ ਕੀਜੀਏ। ਓਮ ਫਲੋਦਕਮ ਨਿਰਮਲੰ ਚ ਸਰਵ ਸੌਗੰਧ ਸੰਯੁਕਤੰ ਪਾਦੇ ਸਮਰਪयामि ਭੋ ਨਮः। ਅਰਘ्यं ਗ੍ਰਹਣ ਗੰਧ ਪੁਸ਼ਪਾਰਥ ਗਣਾਰਘ्यं ਨਮੋਸਤੁਤੇ। ਸਰਵੰ ਗੰਧੰ ਵਰੰ ਰਾਜਸਾਂ ਨਿਤਯੰ ਦੁਸ਼ਟਾਂ ਵਿష్ਣੁਮः ਨਿਤਯੰ ਦੁਸ਼ਟਾਂ ਈਸ਼ਵਰੀ ਸਰਵ ਸਾਮੀ ਸਾਮੀ ਹੋ ਭਵੇਤ ਸਮਰਪयामि ਭੋ ਨਮः। ਵਨਸਪਤੀ ਰਸੋਦਭੂਤੋ ਗੰਧਾਢ्यो ਨਤਮਮਾਗ੍ਰਿਆਣਾਂ ਧੂਪं ਪ੍ਰਤਗ੍ਰੀਯਤਾਮਭ्यो ਨਮः। ਐਤਾਨੀ ਖੰਡਫਲਾਨੀ ਚ ਫੂਲ ਚਾਵਲ ਲਓ, ਕਰੋ ਮੱਥਾ ਟੇਕਣ ਦੀ ਪ੍ਰਾਰਥਨਾ ਕਰੋ।
ਔਰ ਅਟੁੱਟ ਲੰਗਰ ਜੋ ਆ ਫਿਲਹਾਲ ਉਸ ਦੀਆਂ ਤਿਆਰੀਆਂ ਹੋ ਰਹੀਆਂ ਨੇ, ਇੱਥੇ ਚਲਾਇਆ ਜਾਏਗਾ। ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਜਿੰਨਾ ਵੀ ਪ੍ਰੋਗਰਾਮ ਤਕਰੀਬਨ ਇੱਥੇ ਹੋ ਰਿਹਾ ਆ ਉਹ ਤੁਹਾਨੂੰ ਆਪਣੇ ਇਸ Nawanshahr Doaba YouTube channel ਤੇ ਦਿਖਾਇਆ ਜਾਵੇ।
ਰਾਜਾ ਸਾਹਿਬ ਜੀ ਦਾ ਧਿਆਨ ਕਰੋ, ਸ਼ਾਂਤੀ ਦੀ ਪ੍ਰਾਰਥਨਾ ਕਰੋ। ਓਮ ਮੰਗਲਮ ਭਗਵਾਨ ਵਿਸ਼ਨੂੰ ਮੰਗਲਮ ਗਰੁੜਧ્ਵਜ ਮੰਗਲਮ ਪੁੰਡਰੀਕਾਕਸ਼ ਮੰਗਲਾय ਤਨੋਹਰਿ।
ਦੇਹੀ ਸੌਭਾਗਯਾਰੋਗਯੰ ਦੇਹੀ ਮੇ ਪਰਮ ਸੁਖਮ ਰੂਪੰ ਦੇਹੀ ਜਯੰ ਦੇਹੀ ਯਸੋ ਦੇਹੀ ਦੁਖੋ ਦੇਹੀ। ਜੈਕਾਰਾ ਰਾਜਾ ਸਾਹਿਬ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਐਤਾਨੀ ਨੈਵੇਦਿਅਮ ਜਾਨਾਤੇ ਸਹਿਤਾਨੀ।
ਔਰ ਇਹ ਤੁਸੀਂ ਸਥਾਨ ਦੇਖ ਪਾ ਰਹੇ ਹੋ ਔਰ ਹਵਨ ਪੂਜਾ ਜਿਹੜੀ ਆ ਉਹ ਕੀਤੀ ਜਾ ਰਹੀ ਆ, ਹਵਨ ਵਰਤਾਇਆ ਜਾ ਰਿਹਾ ਆ। ਤੁਸੀਂ ਦੇਖ ਪਾ ਰਹੇ ਹੋ ਔੜ ਧੰਨ ਧੰਨ ਰਾਜਾ ਸਾਹਿਬ ਜੀ ਦਾ ਜੋ ਸਥਾਨ ਜਿਹੜਾ ਆ ਇੱਥੇ ਬਣਾਇਆ ਗਿਆ ਹੈ। ਔਰ ਇੱਥੇ ਤਕਰੀਬਨ ਤਕਰੀਬਨ ਅਕਸਰ ਜਿਹੜੇ ਆ ਉਹ ਪ੍ਰੋਗਰਾਮ ਸ਼ਰਧਾਲੂਆਂ ਵੱਲੋਂ ਕੀਤੇ ਜਾਂਦੇ। ਔਰ ਅੱਜ ਵੀਹ ਸਤੰਬਰ ਦਿਨ ਸ਼ਨੀਵਾਰ ਨੂੰ ਧੰਨ ਧੰਨ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੀ ਜਿਹੜੀ ਆ ਉਹਨਾਂ ਦਾ ਉਹਨਾਂ ਨੂੰ ਸਮਰਪਿਤ ਸਰਾਧ ਕੀਤਾ ਜਾ ਰਿਹਾ ਹੈ ਔਰ ਅਟੁੱਟ ਲੰਗਰ ਵੀ ਵਰਤਾਇਆ ਜਾਏਗਾ। ਉਸ ਤੋਂ ਪਹਿਲਾਂ ਠੰਡੇ ਮਿੱਠੇ ਜਲ ਦੀ ਜਿਹੜੀ ਆ ਛਬੀਲ ਜਿਹੜੀ ਆ ਲਗਾਈ ਗਈ ਹੈ ਔਰ ਇਸ ਤੋਂ ਬਾਅਦ ਦੇ ਵਿੱਚ ਅਟੁੱਟ ਲੰਗਰ ਵੀ ਵਰਤਾਇਆ ਜਾਏਗਾ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਜੋ ਵੀ ਇਹ ਟੋਟਲ ਪ੍ਰੋਗਰਾਮ ਹੁੰਦਾ ਹੈ ਉਸ ਦੀ ਪੂਰੀ ਜਿਹੜੀ ਰਿਪੋਰਟ ਹੈਗੀ ਆ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ। ਔਰ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ ਇਸ ਮੌਕੇ ਦੇ ਉੱਪਰ ਲਗਾਈ ਗਈ ਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਧੰਨ ਰਾਜਾ ਸਾਹਿਬ ਜੀ ਨੂੰ ਸਮਰਪਿਤ ਸ਼ਰਾਧ ਮੌਕੇ ਜੋ ਉਧਰ ਤੁਹਾਨੂੰ ਪਹਿਲਾਂ ਅਸੀਂ ਛਬੀਲ ਦਿਖਾਈ ਆ, ਉਸ ਤੋਂ ਬਾਅਦ ਜਿਹੜਾ ਲੰਗਰ ਦੀ ਤਿਆਰੀ ਆ ਇੱਧਰ ਕੀਤੀ ਜਾ ਰਹੀ ਆ। ਸੇਵਾ ਵੱਲੋਂ ਦਾਰਾਂ ਵੱਲੋਂ ਜਿਹੜੀ ਆ ਬਾਖੂਬੀ ਸੇਵਾ ਨਿਭਾਈ ਜਾ ਰਹੀ ਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਇੱਧਰ ਅਟੁੱਟ ਲੰਗਰ ਜੋ ਵਰਤਾਇਆ ਜਾਣਾ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਕਰ ਰਹੇ ਨੇ। Nawanshahr Doaba YouTube channel ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ। ਔਰ ਇੱਧਰ ਪ੍ਰਸ਼ਾਦੇ ਜੋ ਆ ਫੁਲਕੇ ਆ ਜੋ ਉਹ ਤਿਆਰ ਕੀਤੇ ਜਾ ਰਹੇ ਨੇ। ਤੁਸੀਂ ਇਹ ਸਕਰੀਨ ਤੇ ਆਪਣੇ ਔਰ ਜੈ ਰਾਜੇ ਦੀ ਜੀ। ਔਰ ਅਟੁੱਟ ਲੰਗਰ ਜਿਹੜਾ ਆ ਇੱਥੇ ਤੁਸੀਂ ਜੋ ਵਰਤਾਇਆ ਜਾਣਾ ਹੈ ਉਸ ਦੀ ਤਿਆਰੀ ਜਿਹੜੀ ਆ ਚੱਲ ਰਹੀ ਆ, ਤੁਸੀਂ ਇਸ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ। ਔਰ ਜਿੰਨੇ ਵੀ ਰਾਜ ਧੰਨ ਧੰਨ ਰਾਜਾ ਸਾਹਿਬ ਜੀ ਦੇ ਪ੍ਰੋਗਰਾਮ ਹੁੰਦੇ ਨੇ, ਤੁਸੀਂ ਦੇਖਿਆ ਹੋਵੇਗਾ ਕਿ ਜੋ ਇਹਨਾਂ ਦੀ ਬਰਸੀ ਮਨਾਈ ਗਈ ਸੀ, ਉਹ ਜਿੰਨੇ ਵੀ ਬਾਹਰ ਲੰਗਰ ਲਗਾਏ ਗਏ ਸੀ, ਸਿਰਫ ਇੱਕ Nawanshahr Doaba YouTube channel ਐਸਾ ਸੀਗਾ ਜਿਹਨੇ ਸਾਰੀ ਉਹ ਕਵਰੇਜ ਦਿਖਾਈ ਸੀ। ਕਿਉਂ ਅੰਦਰ ਦੀ ਕਵਰੇਜ ਤੇ ਲਾਈਵ ਚੱਲ ਰਹੀ ਸੀ, ਪਰ ਬਾਹਰ ਜਿਹੜੇ ਲੰਗਰ ਚੱਲ ਰਹੇ ਸੀ ਸਿਰਫ Nawanshahr Doaba YouTube channel ਤੇ ਹੀ ਦਿਖਾਏ ਗਏ ਸੀ। ਔਰ ਦਰਸ਼ਕਾਂ ਵੱਲੋਂ ਵੀ ਜਿਹੜਾ ਆ, ਸ਼ਰਧਾਲੂਆਂ ਵੱਲੋਂ ਵੀ ਜਿਹੜਾ ਉਹ ਭਰਪੂਰ ਜਿਹੜਾ ਆ ਇਸ ਚੈਨਲ ਨੂੰ ਦੇਖਿਆ ਜਾਂਦਾ ਹੈ ਔਰ ਹੁੰਗਾਰਾ ਦਿੱਤਾ ਜਾਂਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਪਰ ਚੈਨਲ ਨੂੰ ਜਿਹੜਾ ਆ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਜਿਹੜਾ ਆ ਕਿ ਤੁਹਾਡੇ ਕੋਲ ਹਰ ਖਬਰ ਜਿਹੜੀ ਆ ਪਹੁੰਚ ਸਕੇ। ਇੱਧਰ ਦੇਖ ਸਕਦੇ ਹੋ, ਦਾਲਾਂ ਸਬਜ਼ੀਆਂ ਜਿਹੜੀਆਂ ਆ ਉਹ ਇੱਧਰ ਹਲਵਾਈਆਂ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ ਆ। ਅਸੀਂ ਹਰ ਇੱਕ ਪਹਿਲੂ ਜਿਹੜਾ ਆ ਉਹ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਅਸੀਂ ਦਿਖਾਉਂਦੇ ਹਾਂ ਔਰ ਇੱਧਰ ਤਿਆਰੀ ਕੀਤੀ ਜਾ ਰਹੀ ਹੈ। ਸਕਦੇ ਹੋ ਇੱਧਰ ਜਿਹੜੀ ਆ ਬਰਤਨਾਂ ਦੀ ਸੇਵਾ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਆ, ਕਿਉਂਕਿ ਅਗਰ ਬਰਤਨ ਦੀ ਸਾਫ਼ ਸਫਾਈ ਹੋਏਗੀ ਤਾਂ ਹੀ ਸੰਗਤ ਜਿਹੜੀ ਆ ਉਹ ਲੰਗਰ ਜਿਹੜਾ ਉਹ ਛਕੇਗੀ। ਬਰਤਨਾਂ ਦੀ ਸੇਵਾ ਇੱਧਰ ਨਿਭਾਈ ਜਾ ਰਹੀ ਹੈ। ਸਾਹਿਬ ਜੀ ਦੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਸਾਰੇ ਪ੍ਰਬੰਧਕ ਹੀ ਹੁੰਦੇ ਨੇ, ਕਿਉਂਕਿ ਨਾ ਉੱਥੇ ਕੋਈ ਬੜਾ ਨਾ ਕੋਈ ਛੋਟਾ, ਪਰ ਫਿਰ ਵੀ ਅੱਗੇ ਹੋ ਕੇ ਜਿਹੜਾ ਹੈ ਇਹ ਕੰਮ ਤੇ ਕਿਸੇ ਨਾ ਕਿਸੇ ਨੂੰ ਜ਼ਰੂਰ ਕਰਨਾ ਪੈਂਦਾ, ਪਰ ਹੁੰਦੇ ਉਹ ਵੀ ਸੇਵਾਦਾਰ ਨੇ। ਇਸ ਕਰਕੇ ਰਾਜਾ ਸਾਹਿਬ ਜੀ ਦੇ ਜਿੰਨੇ ਵੀ ਪ੍ਰੋਗਰਾਮ ਚੱਲਦੇ ਨੇ, ਕੋਈ ਉੱਥੇ ਵੱਡਾ ਜਾਂ ਛੋਟਾ ਨਹੀਂ ਹੁੰਦਾ, ਪਰ ਫਿਰ ਵੀ ਪ੍ਰਬੰਧ ਜਿਹੜਾ ਕਰਨਾ ਉਹਨਾਂ ਨੂੰ ਪ੍ਰਬੰਧਕ ਕਹਿੰਦੇ ਨੇ। ਉਹਨਾਂ ਦੀ ਗੱਲਬਾਤ ਵੀ ਜਿਹੜੀ ਆ ਇਹ ਲੈਣੀ ਪੈਂਦੀ ਹੈਗੀ ਆ ਕਿ ਅੱਜ ਜਿਹੜਾ ਔੜ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਇਹ ਕੀ ਪ੍ਰੋਗਰਾਮ ਹੈਗਾ ਆ, ਇਹਨਾਂ ਬਾਰੇ ਅਸੀਂ ਜਾਣ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਰਜਨੀ।
ਰਜਨੀ। ਇਹ ਅੱਜ ਦਾ ਇਹ ਕੀ ਪ੍ਰੋਗਰਾਮ ਹੈ ਇੱਥੇ?
ਰਾਇਆ ਸਾਹਿਬ ਦੀ ਜੈ ਰਾਇਆ ਸਾਹਿਬ ਦੀ।
ਜੈ ਰਾਜਾ ਸਾਹਿਬ ਜੀ।
ਰਾਇਆ ਸਾਹਿਬ ਦਾ ਸਰਾਧ ਹਰੇਕ ਸਾਲ ਅਸੀਂ ਕਰਾਉਂਦੇ ਆ, ਜਿੱਦਾਂ ਕਿ ਅੱਗੇ ਵੀ ਕਰਾਉਂਦੇ ਆ, ਹਰੇਕ ਸਾਲ ਅਸੀਂ ਕਰਾਉਂਦੇ ਆ।
ਹੂੰ ਹੂੰ
ਕਿ ਉੱਦਾਂ ਇੱਕੀ ਤਰੀਕ ਨੂੰ ਉੱਥੇ ਧੁਰ ਹੁੰਦਾ ਆ, ਤਾਂ ਅਸੀਂ ਇੱਕ ਦਿਨ ਪਹਿਲਾਂ ਕਰਾ ਲਿਆ ਕਿ ਉਹ ਸੰਗਤਾਂ ਉੱਥੇ ਵੀ ਜਾਂਦੀਆਂ।
ਕਹਿਣ ਦਾ ਮਤਲਬ ਹੈ ਕਿ ਇੱਕੀ ਨੂੰ ਸੰਗਤ ਜ਼ਿਆਦਾ ਉੱਧਰ ਹੀ ਜਾਂਦੀ ਆ ਤੇ ਫਿਰ ਇੱਕ ਦਿਨ ਪਹਿਲਾਂ ਅੱਜ ਇਹ ਸਰਾਧ ਹੈਗਾ ਸੀ।
ਹਾਂਜੀ ਹਾਂਜੀ, ਉੱਧਰ ਜਾਂਦੀ ਆ, ਤਾਂ ਕਰਕੇ ਇੱਕ ਦਿਨ ਪਹਿਲਾਂ ਕਰਾ ਲਿਆ। ਜੈ ਰਾਜਾ। ਹਾਂਜੀ, ਜੈ।
ਜੈ ਰਾਜਾ ਸਾਹਿਬ ਜੀ ਦੀ।
ਸਵੇਰੇ ਪਹਿਲਾਂ
ਔਰ ਤੁਸੀਂ ਦੇਖ ਪਾ ਰਹੇ ਹੋ।
ਹਾਂਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਪ੍ਰੋਗਰਾਮ ਇੱਥੇ ਕੀਤਾ ਜਾਂਦਾ ਆ? ਮਤਲਬ
ਮੇਲਾ ਵੀ ਜੂਨ ਵਿੱਚ ਕਰਾਇਆ ਜਾਂਦਾ ਇੱਥੇ।
ਹਾਂ, ਉਹ ਵੈਸੇ ਮੈਂ ਪ੍ਰੋਗਰਾਮ ਕਵਰੇਜ ਕਰਦਾ ਰਹਿੰਦਾ ਆ, ਲੇਕਿਨ ਅੱਜ ਜਨਮ ਦਿਨ ਵੀ, ਬਰਸੀ ਵੀ।
ਫਿਰ ਜਨਮ ਦਿਨ। ਹਾਂਜੀ, ਜਨਮ ਦਿਨ ਵੀ ਮਨਾਇਆ, ਜਨਮ ਦਿਨ ਵੀ ਮਨਾਉਂਦੇ ਫਰਵਰੀ 'ਚ। ਹਾਂਜੀ।
ਠੀਕ।
ਚਾਰ ਤਰੀਕ ਨੂੰ ਬਰਸੀ, ਜਿਵੇਂ ਚਾਰ ਤਰੀਕ ਨੂੰ ਆਪਾਂ ਬਰਸੀ ਮਨਾ ਕੇ ਹਟੇ ਆ।
ਹਵਨ ਸਵੇਰੇ ਹਵਨ।
ਹੂੰ
ਫਰਵਰੀ ਵਿੱਚ ਜਨਮ ਦਿਨ ਮਨਾਇਆ ਜਾਂਦਾ ਰਾਜਾ ਸਾਹਿਬ ਜੀ ਦਾ, ਤੇ ਜੂਨ ਵਿੱਚ ਜੂਨ 'ਚ
ਠੀਕ ਹੈ,
ਹਾਂਜੀ।
ਜੂਨ 'ਚ ਸਾਲਾਨਾ ਮਨਾਇਆ ਜਾਂਦਾ ਹੈਗਾ।
ਸਾਲਾਨਾ ਮਨਾਇਆ ਜਾਂਦਾ। ਅੱਜ ਇਸ ਮੌਕੇ ਦੇ ਉੱਪਰ ਜਿਹੜਾ ਸੀ ਇਹ ਪ੍ਰੋਗਰਾਮ ਹੈਗਾ ਤੇ ਇਹਦੇ ਵਿੱਚ ਕੀ ਕੀ ਕੀਤਾ ਗਿਆ? ਫਿਲਹਾਲ ਸ਼ੁਰੂਆਤ ਸ਼ੁਰੂਆਤ ਕੀ ਕੀਤੀ ਗਈ ਆ? ਕੋਈ ਹਵਨ ਸੀ ਜਾਂ ਕੀ?
ਹਵਨ ਸਵੇਰੇ।
ਹਵਨ ਤੋਂ ਸ਼ੁਰੂਆਤ ਕੀਤੀ ਗਈ ਆ।
ਅੱਛਾ, ਤੇ ਠੰਡੇ ਮਿੱਠੇ ਜਲ ਦੀ,
ਉਸ ਤੋਂ ਬਾਅਦ ਲੰਗਰ, ਹਾਂਜੀ, ਠੰਡੇ ਮਿੱਠੇ ਜਲ ਦੀ ਛਬੀਲ ਤੇ ਰਾਜਾ ਸਾਹਿਬ ਜੀ ਦਾ ਲੰਗਰ।
ਤੇ ਹੁਣ ਲੰਗਰ ਜਿਹੜਾ ਉਹ ਟੁੱਟ ਚਲਾਇਆ ਜਾਏਗਾ।
ਹਾਂਜੀ ਹਾਂਜੀ।
ਇਹ ਸੀ ਜਾਣਕਾਰੀ ਜੋ ਇਹਨਾਂ ਵੱਲੋਂ ਦਿੱਤੀ ਜਾ ਗਈ ਹੈ।
ਜੈ ਰਾਜਾ।
ਜੈ ਰਾਜਾ ਸਾਹਿਬ ਜੀ। ਜਿਹੜਾ ਹੈਗਾ ਆ ਲੰਗਰ ਜਿਹੜਾ ਟੁੱਟ ਵਰਤਾਇਆ ਜਾ ਰਿਹਾ ਹੈ ਔਰ ਸੇਵਾਦਾਰ ਵੀ ਸੇਵਾ ਬਖੂਬੀ ਨਿਭਾ, ਔਰ ਇਹ ਤੁਸੀਂ ਔੜ ਤੋਂ ਦੇਖ ਪਾ ਰਹੇ ਹੋ, ਸੇਵਾਦਾਰਾਂ ਵੱਲੋਂ ਵੀ ਜਿਹੜੀ ਆ ਉਹ ਸੇਵਾ ਨਿਭਾਈ ਜਾ ਰਹੀ ਹੈ। Nawanshahr Doaba YouTube channel ਦੇ ਉੱਪਰ ਤੁਸੀਂ ਜਿਹੜਾ ਇਹ ਪੂਰੀ ਕਵਰੇਜ ਦੇਖ ਪਾ ਰਹੇ ਹੋ। ਅਟੁੱਟ ਲੰਗਰ ਪਹਿਲਾਂ ਹਵਨ ਪਾਇਆ ਗਿਆ ਔਰ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਉਸ ਦੇ ਨਾਲ ਨਾਲ ਹੀ ਅਟੁੱਟ ਲੰਗਰ ਜੋ ਆ ਇਸ ਟਾਈਮ ਵਰਤਾਇਆ ਜਾ ਰਿਹਾ ਹੈ ਔਰ ਸੇਵਾਦਾਰ ਵੀ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਰੋਜ਼ਾਨਾ ਦੀ ਤਰ੍ਹਾਂ। ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਉਹ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਏ ਜਾਣ। ਔਰ ਤੁਸੀਂ ਦੇਖ ਪਾ ਰਹੇ ਹੋ ਔੜ ਤੋਂ ਜੋ ਇੱਥੇ ਧੰਨ ਧੰਨ ਰਾਜਾ ਸਾਹਿਬ ਜੀ ਦਾ ਅਸਥਾਨ ਬਣਿਆ ਹੋਇਆ ਹੈ ਔਰ ਇੱਥੇ ਸਾਲਾਨਾ ਪ੍ਰੋਗਰਾਮ ਵੀ ਜਿਹੜੇ ਆ ਉਹ ਕੀਤੇ ਜਾਂਦੇ ਨੇ। ਔਰ ਇਸ ਵਕਤ ਅਟੁੱਟ ਲੰਗਰ ਜੋ ਵਰਤਾਇਆ ਜਾ ਰਿਹਾ ਹੈ, ਤੁਸੀਂ ਦੇਖ ਪਾ ਰਹੇ ਹੋ ਆਪਣੇ ਸਕਰੀਨ ਤੇ। ਔਰ Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਇਹ ਵਿਸ਼ੇਸ਼ ਕਵਰੇਜ ਤੁਸੀਂ ਦੇਖ ਪਾ ਰਹੇ ਹੋ ਔਰ ਸੇਵਾਦਾਰਾਂ ਵੱਲੋਂ ਬਖੂਬੀ ਸੇਵਾ ਨਿਭਾਈ ਜਾ ਰਹੀ ਹੈ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।